ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਭਾਈ ਸਾਹਿਬ ਭਾਈ ਉੱਤਮ ਸਿੰਘ ਜੀ ਦਾ ਅੰਤਮ ਸਮਾਂ। ਬਾਬਾ ਜੀ ਨਾਨਕਸਰ ਕਲੇਰੀ ਬਿਰਾਜਮਾਨ ਹਨ। ਇੱਕ ਦਿਨ ਬਾਬਾ ਜੀ ਨੇ ਭਾਈ ਪ੍ਰੀਤਮ ਸਿੰਘ ਜੋੜੀ ਵਾਲੇ ਨੂੰ ਬੁਲਾ ਕੇ ਕਿਹਾ, ਬਾਗਾ ਨੂੰ ਭਾਈ ਉੱਤਮ ਸਿੰਘ ਨੂੰ ਚਿੱਠੀ ਲਿਖ, ਚਿੱਠੀ ਦੇਖਣ ਸਾਰ ਸਾਡੇ ਪਾਸ ਪਹੁੰਚ ਜਾ। ਹੋਰ ਜੋ ਹੁਕਮ ਹੋਇਆ ਉਸੇ ਤਰ੍ਹਾਂ ਚਿੱਠੀ ਲਿਖ ਕੇ ਪਾ ਦਿੱਤੀ। ਉਧਰ ਭਾਈ ਸਾਹਿਬ ਨੂੰ ਲੱਦਾ ਰਾਮ ਨੇ ਬੇਨਤੀ ਕੀਤੀ, ਅਸੀਂ ਅਖੰਡ ਪਾਠ ਕਰਾਉਣਾ ਹੈ, ਪਰ ਤੁਹਾਡੇ ਰਾਹੀਂ, ਜਦੋਂ ਤੁਸੀਂ ਵਕਤ ਦੇ ਸਕੋ, ਭਾਵ ਕਿ ਤੁਹਾਡੀ ਨਿਗਰਾਨੀ ਵਿੱਚ ਹੋਵੇ। ਸੋ ਚੌਧਰੀ ਦੀ ਨਿਮਰਤਾ ਸਾਹਿਤ ਬੇਨਤੀ ਸੁਣ ਭਾਈ ਸਾਹਿਬ ਨੇ ਉੱਤਰ ਦਿੱਤਾ, ਚੌਧਰੀ ਸਾਹਿਬ, ਤੁਸੀਂ ਬਾਬਾ ਜੀ ਦੇ ਮੁਖੀ ਸਤਸੰਗੀ ਹੋ, ਤੁਸੀਂ ਸਾਨੂੰ ਹੁਕਮ ਕਰੋ, ਜਦੋਂ ਕਹੋਗੇ ਦਾਸ ਹਾਜ਼ਰ ਹੈ। ਇਸ ਤਰ੍ਹਾਂ ਪਰਸਪਰ ਆਪਸ ਵਿੱਚ ਬਚਨ ਕਰਦਿਆਂ ਪਾਠ ਦੀ ਤਰੀਕ ਮੁਕੱਰਰ ਹੋ ਗਈ। ਸੋ ਵਕਤ ਅਨੁਸਾਰ ਪਾਠ ਆਰੰਭ ਹੋ ਗਿਆ। ਮੱਧ ਵਾਲੇ ਦਿਨ ਰਾਤ ਨੂੰ ਭਾਈ ਸਾਹਿਬ ਸਮਾਧੀ ਸਥਿਤ ਪਾਠ ਸੁਣ ਰਹੇ ਹਨ। ਬਾਬਾ ਜੀ ਨੇ ਹੁਕਮ ਕੀਤਾ, ਉੱਤਮ, ਤੇਰਾ ਅੰਤਮ ਸਮਾਂ ਨੇੜੇ ਆ ਗਿਆ ਹੈ, ਤੂੰ ਸਾਡੇ ਪਾਸ ਆ ਜਾ, ਇਹ ਸਮਾਂ ਅਸੀਂ ਆਪ ਸੰਭਾਲਾਂਗੇ। ਅੱਗੋਂ ਭਾਈ ਸਾਹਿਬ ਨੇ ਸਤ ਬਚਨ ਕੀਤਾ। ਦੂਜੇ ਦਿਨ ਪਾਠ ਦੀ ਸਮਾਪਤੀ ਤੋਂ ਬਾਅਦ ਅਤਰ ਸਿੰਘ ਠਠਿਆਰ ਦੇ ਪਾਸ ਆਏ। ਬਚਨ ਬਿਲਾਸ ਕਰਦਿਆਂ ਰਮਜ਼ ਦਿੱਤੀ ਕਿ ਹੁਣ ਆਪਣਾ ਅਖੀਰੀ ਮੇਲ ਹੈ। ਇਹ ਭਾਈ ਅਤਰ ਸਿੰਘ ਜੀ ਬਾਬਾ ਜੀ ਦੀ ਮਾਲਿਸ਼ ਦੀ ਸੇਵਾ ਕਰਿਆ ਕਰਦੇ ਸਨ ਔਰ ਬਾਬਾ ਜੀ ਦੀ ਬਹੁਤ ਹੀ ਪ੍ਰਸੰਨਤਾ ਸੀ। ਸੋ ਜੋ ਵੀ ਬਾਬਾ ਜੀ ਦਾ ਮੁਖੀ ਸੰਗੀ ਸੀ ਅਤੇ ਭਾਈ ਸਾਹਿਬ ਨਾਲ ਪਿਆਰ ਰੱਖਦਾ ਸੀ, ਸਭ ਨੂੰ ਯੋਗ ਸਤਿਕਾਰ ਅਨੁਸਾਰ ਮਿਲ ਗਿਲ ਕੇ ਬਾਗੇ ਪਿੰਡ ਪਹੁੰਚੇ। ਇੱਥੇ ਤਿਆਰੀ ਕੀਤੀ। ਜੋ ਵੀ ਵਰਤਮਾਨ ਵਿਹਾਰ ਕਰਨਾ ਕਰਾਉਣਾ ਸੀ, ਉਹ ਵੱਡੇ ਸਪੁੱਤਰ ਭਾਈ ਵਾਹਿਗੁਰੂ ਸਿੰਘ ਅਤੇ ਭੈਣ ਭਗਵਾਨ ਦੇਵੀ ਨੂੰ ਸਾਰਾ ਸਮਝਾਇਆ। ਹੋਰ ਜੋ ਮਾਇਆ ਸਰਦਾਰ ਜਸਵੰਤ ਸਿੰਘ ਪਾਸੋਂ ਉਧਾਰੀ ਕੁਝ ਸਮਾਂ ਪਹਿਲੇ ਲਈ ਸੀ, ਉਹ ਸਾਰੀ ਮਾਇਆ ਚਾਂਦੀ ਦੇ ਰੁਪਏ ਇੱਕ ਗੰਢ ਬੰਨ੍ਹ ਕੇ ਸਰਦਾਰ ਜੀ ਦੇ ਘਰ ਪਹੁੰਚੇ। ਅੱਗੇ ਸਰਦਾਰ ਜਸਵੰਤ ਸਿੰਘ ਜੀ ਕਿਤੇ ਬਾਹਰ ਗਏ ਹੋਏ ਸਨ। ਉਹਨਾਂ ਦੀ ਮਾਤਾ ਜੀ ਨੂੰ ਮਾਇਆ ਦੇਣ ਲੱਗੇ। ਅੱਗੋਂ ਮਾਤਾ ਜੀ ਨੇ ਇਨਕਾਰ ਕਰ ਦਿੱਤੀ ਤੇ ਕਿਹਾ, ਉੱਤਮ ਸਿੰਘ, ਜਿਹੋ ਜਿਹਾ ਮੇਰਾ ਪੁੱਤਰ ਜਸਵੰਤ ਸਿੰਘ, ਤੇਹੋ ਜਿਹਾ ਤੂੰ ਮੇਰਾ ਪੁੱਤਰ ਹੈ, ਮੈਂ ਤੇਰੇ ਕੋਲੋਂ ਪੈਸੇ ਨਹੀਂ ਲੈਣੇ। ਅੱਗੋਂ ਭਾਈ ਉੱਤਮ ਸਿੰਘ ਜੀ ਨੇ ਕਿਹਾ, ਮਾਤਾ ਜੀ, ਜੋ ਤੁਸੀਂ ਕਹਿੰਦੇ ਹੋ ਠੀਕ ਹੈ, ਪਰ ਜਸਵੰਤ ਸਿੰਘ ਦਾ ਸੁਭਾਅ ਕੁਝ ਗਰਮ ਹੈ, ਕੱਲ੍ਹ ਨੂੰ ਤਾਨਾ ਬੋਲੀ ਮਾਰੇਗਾ, ਆਪਸ ਵਿੱਚ ਫਿਰ ਜੋ ਮਤਭੇਦ ਹੋਵੇਗਾ, ਉਸ ਨਾਲੋਂ ਵਿਹਾਰ ਸਾਫ਼ ਹੋਵੇ ਤਾਂ ਠੀਕ ਹੈ, ਕਿਉਂਕਿ ਮਾਇਆ ਤੋਂ ਹੀ ਸਾਰਾ ਝਗੜਾ ਪੈਦਾ ਹੁੰਦਾ ਹੈ, ਮਾਇਆ ਨਾਲ ਹੀ ਪ੍ਰਭਤਾ ਬਣਦੀ ਹੈ। ਐਸੋ ਕੋਈ ਨਾ ਜਨਮਿਓ ਜਗ ਮਾਹੀ, ਪ੍ਰਭਤਾ ਪਾਏ ਜਾਸ ਮਦ ਨਾਹੀ। ਭਾਵ ਇਹੋ ਜਿਹਾ ਦੁਨੀਆ ਵਿੱਚ ਕੋਈ ਨਹੀਂ ਪੈਦਾ ਹੋਇਆ, ਮਾਇਆ ਪ੍ਰਭਤਾ ਨੂੰ ਪਾ ਕੇ ਹੰਕਾਰ ਨਾ ਕਰੇ। ਸੋ ਮਾਤਾ ਜੀ, ਜੇ ਤੁਸੀਂ ਮੈਨੂੰ ਪੁੱਤਰ ਵੀ ਬਣਾਓ ਤਦ ਵੀ ਸ਼ਰੀਕੀ ਮਾਮਲੇ ਵਿੱਚ ਲੈਣ ਦੇਣ ਦਾ ਵਿਹਾਰ ਸ਼ੁੱਧ ਹੋਣਾ ਚਾਹੀਦਾ ਹੈ। ਸੋ ਮਾਤਾ ਜੀ, ਇਸ ਮਾਇਆ ਨੂੰ ਸੰਭਾਲੋ।
ਅੱਗੋਂ ਮਾਤਾ ਜੀ ਨੇ ਕਿਹਾ, ਭਾਈ ਸਾਹਿਬ, ਮੈਂ ਤਾਂ ਬਿਲਕੁਲ ਨਹੀਂ ਲੈਣੇ। ਇਹ ਉੱਤਰ ਸੁਣ ਭਾਈ ਸਾਹਿਬ ਜੀ ਨੇ ਮਾਇਆ ਵਾਲੀ ਪੋਟਲੀ ਮਾਤਾ ਜੀ ਦੇ ਅੱਗੇ ਰੱਖੀ ਤੇ ਫਤਿਹ ਬੁਲਾ ਕੇ ਗੁਰਦੁਆਰੇ ਆ ਗਏ। ਇੱਧਰੋਂ ਬਾਬਾ ਜੀ ਵੱਲੋਂ ਜੋ ਚਿੱਠੀ ਪਾਈ ਸੀ ਉਹ ਵੀ ਮਿਲ ਗਈ। ਹੁਣ ਚਿੱਠੀ ਬਾਬਾ ਜੀ ਦੀ ਦੇਖ ਕੇ ਸਿਰ ਤੇ ਰੱਖੀ, ਨਮਸਕਾਰ ਕੀਤੀ, ਸਤਿਕਾਰ ਨਾਲ ਚੁੰਮਿਆ, ਮੱਥੇ ਨਾਲ ਲਾਈ। ਹੁਣ ਉਸ ਨੂੰ ਪੜ੍ਹਿਆ। ਪੜ੍ਹਦਿਆਂ ਸਾਰ ਹੀ ਇਹ ਸ਼ਬਦ ਅਨੁਸਾਰ ਤਿਆਰੀ ਕਰ ਦਿੱਤੀ। ਪਰ ਘਰ ਵਿੱਚ ਪਹਿਲੋਂ ਹੀ ਜਦੋਂ ਕੋਈ ਗੱਲ ਹੁੰਦੀ ਸੀ ਤਾਂ ਪਤਨੀ ਨੇ ਬੇਨਤੀ ਕਰਨੀ ਕਿ ਤੁਸੀਂ ਘਰ ਰਿਹਾ ਕਰੋ ਤੇ ਕੋਈ ਐਸਾ ਵਣਜ ਵਪਾਰ ਕਰ ਲਓ ਜਿਸ ਨਾਲ ਪਰਦੇਸ ਨਾ ਜਾਣਾ ਪਵੇ। ਧੰਨ ਕਹੇ ਤੂੰ ਵਸ ਮੈਂ ਨਾਲੇ, ਭਾਵ ਇਸਤਰੀ ਕਹਿੰਦੀ ਹੈ ਤੁਸੀਂ ਮੇਰੇ ਪਾਸ ਰਹੋ। ਪ੍ਰਿਏ ਸੁਖਵਾਸੀ ਬਾਲ ਗੋਪਾਲੇ, ਪਰਿਵਾਰ ਨਿਰੰਕਾਰ ਦੀ ਕਿਰਪਾ ਨਾਲ ਗੋਪਾਲੇ ਘਰ ਰਹਿਣ ਨਾਲ ਬਾਲ ਬੱਚੇ ਨੂੰ ਸੁੱਖ ਮਿਲਦਾ ਹੈ। ਤੁਝੇ ਬਿਨਾ ਹੋ ਕਿਤ ਹੀ ਨਾ ਲੇਖੈ, ਵਚਨ ਦੇ ਛੋੜ ਨਾ ਜਾਸਾ ਹੈ। ਪਤੀ ਜੀ, ਤੁਹਾਡੇ ਬਿਨਾਂ ਘਰ ਵਿੱਚ ਸੁੱਖ ਨਾਲ ਰਹਿਣਾ ਵੀ ਕਿਸੇ ਲੇਖੇ ਨਹੀਂ ਹੈ। ਤੁਸੀਂ ਬਚਨ ਦੇਵੋ, ਘਰ ਛੱਡ ਕੇ ਬਾਹਰ ਨਹੀਂ ਜਾਂਦੇ। ਬਾਣੀ ਦੁਆਰਾ ਭਾਈ ਸਾਹਿਬ ਵੱਲੋਂ ਉੱਤਰ, ਪਿਰ ਕਹਿਆ ਹੋ ਹੁਕਮੀ ਬੰਦਾ। ਭਾਈ ਜੀ ਨੇ ਕਿਹਾ, ਮੈਂ ਤਾਂ ਮਾਲਕ ਦਾ ਹੁਕਮੀ ਬੰਦਾ ਹਾਂ। ਉਹ ਭਾਰੋ ਠਾਕੁਰ ਜਿਸ ਕਾਣ ਨਾ ਛੰਦਾ। ਉਹ ਵੱਡਾ ਠਾਕੁਰ ਹੈ ਜਿਸ ਵਿੱਚ ਕੋਈ ਵੀ ਊਣਤਾਈ ਨਹੀਂ ਹੈ। ਜੀਚਰ ਰਾਖੇ ਤੀਚਰ ਤੁਮ ਸੰਗ ਰਹਿਣਾ, ਜਾਂ ਸੱਦੇ ਤਾਂ ਊਠ ਸਿਧਾਸਾ ਹੈ। ਘਰ ਵਾਲੀ ਨੂੰ ਮੁਖਾਤਿਬ ਕਰਕੇ ਕਿਹਾ, ਜਿਤਨਾ ਚਿਰ ਬਾਬਾ ਜੀ ਦਾ ਹੁਕਮ ਹੈ ਉਤਨਾ ਚਿਰ ਤੇਰੇ ਪਾਸ ਰਹਿਣਾ ਹੈ। ਜਦੋਂ ਹੁਕਮ ਆ ਗਿਆ ਉਸੇ ਵੇਲੇ ਉੱਠ ਕੇ ਤੁਰ ਪਵਾਂਗਾ। ਜੋ ਪ੍ਰਿਯ ਬਚਨ ਕਹੇ ਤਨ ਸਾਚੇ। ਜਦੋਂ ਭਾਈ ਸਾਹਿਬ ਨੇ ਖਰੇ ਬਚਨ ਕਹੇ, ਧਨ ਕਛੂ ਨਾ ਸਮਝੈ ਚੰਚਲ ਕਾਚੇ। ਘਰ ਵਾਲੀ ਨੇ ਇਹਨਾਂ ਬਚਨਾਂ ਦੀ ਪਰਵਾਹ ਹੀ ਨਾ ਕੀਤੀ, ਮੁੜ ਮੁੜ ਇਹੋ ਹੀ ਕਹਿੰਦੀ, ਤੁਸੀਂ ਘਰ ਹੀ ਰਹੋ। ਭਾਈ ਸਾਹਿਬ ਦੀ ਬਾਤ ਨੂੰ ਹੱਸ ਕੇ ਗੁਆ ਦਿੰਦੀ ਹੈ, ਘੜੀ ਘੜੀ ਕਹਿੰਦੀ ਹੈ, ਤੁਸੀਂ ਘਰ ਹੀ ਰਹੋ। ਆਈ ਆਗਿਆ ਪਿਰੂ ਬੁਲਾਇਆ, ਹੁਣ ਬਾਬਾ ਜੀ ਦਾ ਹੁਕਮ ਆਇਆ। ਨਾ ਤਨ ਪੁੱਛੀ ਨਾ ਮਤਾ ਪਕਾਇਆ। ਭਾਈ ਸਾਹਿਬ ਨੇ ਹੁਣ ਨਾ ਪਤਨੀ ਨੂੰ ਪੁੱਛਿਆ ਨਾ ਕੋਈ ਸਲਾਹ ਕੀਤੀ। ਊਠ ਸਿਧਾਇਓ ਛੂਟਰ ਮਾਟੀ ਦੇਖ, ਨਾਨਕ ਮਿਥਨ ਮੁਹਾਸਾ ਹੈ। ਉੱਠ ਕੇ ਤੁਰ ਪਏ, ਮਾਟੀ ਕਹੀਏ ਘਰ ਵਾਲੀ ਨੂੰ, ਛੁਟਰ ਕਹੀਏ ਛੋੜ ਕੇ ਇਸ ਸੰਸਾਰ ਦੇ ਮੋਹ ਨੂੰ ਮਿੱਥਿਆ ਸਮਝ ਕੇ ਬਾਬਾ ਜੀ ਦੇ ਹੁਕਮ ਦੀ ਪਾਲਣਾ ਕੀਤੀ। ਇਸ ਹੁਕਮ ਅਨੁਸਾਰ ਤਿਆਰੀ ਕਰ ਲਈ। ਉਸ ਟਾਈਮ ਘਰ ਵਾਲੀ ਬਾਹਰ ਖਾਲ ਤੇ ਕੱਪੜੇ ਧੋਣ ਗਈ ਹੋਈ ਸੀ। ਭਾਈ ਸਾਹਿਬ ਹੁਕਮ ਦੀ ਪਾਲਣਾ ਕਰਦੇ ਹੋਏ ਘਰੋਂ ਤੁਰ ਪਏ। ਅੱਗੋਂ ਭਾਈ ਰਾਮ ਸਿੰਘ ਜੀ ਮਿਲੇ, ਉਹਨਾਂ ਨੂੰ ਧਰਮ ਦਾ ਭਰਾ ਸਮਝ ਕੇ ਆਖਿਆ, ਤੂੰ ਮੇਰੇ ਨਾਲ ਚੱਲ।
ਰਾਮ ਸਿੰਘ ਨੇ ਉੱਤਰ ਦਿੱਤਾ, ਭਾਈ ਸਾਹਿਬ, ਮੈਨੂੰ ਥੋੜ੍ਹੇ ਹੀ ਦਿਨ ਹੋਏ ਹਨ ਬਾਬਾ ਜੀ ਪਾਸੋਂ ਆਏ ਨੂੰ, ਤੁਸੀਂ ਹੁਣ ਇਕੱਲੇ ਹੀ ਜਾ ਆਓ। ਭਾਈ ਸਾਹਿਬ ਨੇ ਕਿਹਾ, ਰਾਮ ਸਿਆਂ, ਫਿਰ ਖ਼ਬਰੇ ਆਪਣਾ ਮੇਲ ਹੋਵੇ ਜਾਂ ਨਾ ਹੋਵੇ, ਮੇਰਾ ਖ਼ਿਆਲ ਹੈ ਤੂੰ ਨਾਲ ਚੱਲ। ਅੱਗੋਂ ਰਾਮ ਸਿੰਘ ਨੇ ਉੱਤਰ ਦਿੱਤਾ, ਭਾਈ ਸਾਹਿਬ ਜੀ, ਬਾਬਾ ਜੀ ਦੇ ਪਾਸ ਅੱਗੇ ਹੀ ਕਾਫ਼ੀ ਸਮਾਂ ਲੰਘ ਗਿਆ ਹੈ, ਹੋਰ ਆਪਣਾ ਖੀਸਾ ਵੀ ਦੇਖਣਾ ਹੋਇਆ। ਘਰ ਦੇ ਕੰਮ ਵੀ ਬਹੁਤ ਇਕੱਠੇ ਹੋ ਗਏ ਹਨ, ਹੁਣ ਮੇਰਾ ਨਾਲ ਜਾਣਾ ਮੁਸ਼ਕਲ ਹੈ। ਅੱਗੋਂ ਭਾਈ ਉੱਤਮ ਸਿੰਘ ਨੇ ਸੱਤ ਬਚਨ ਕਿਹਾ ਤੇ ਫਤਿਹ ਬੁਲਾਈ। ਬਾਗਾਂ ਤੋਂ ਮਘਿਆਣੇ ਰੇਲ ਚੜ੍ਹ ਨਾਨਕਸਰ ਆ ਪੁੱਜੇ। ਹਜ਼ੂਰ ਦੇ ਚਰਨਾਂ ਵਿੱਚ ਤਿਲ ਫੁੱਲ ਰੱਖ ਮੱਥਾ ਟੇਕਿਆ। ਬਾਬਾ ਜੀ ਨੇ ਬਾਗਾਂ ਦਾ ਸਮਾਚਾਰ ਪੁੱਛਿਆ ਅਤੇ ਹੋਰ ਸੁੱਖ ਆਨੰਦ ਪੁੱਛੀ। ਅੱਗੋਂ ਭਾਈ ਸਾਹਿਬ ਨੇ ਬੇਨਤੀ ਕੀਤੀ, ਪਾਤਸ਼ਾਹ, ਆਪ ਦੀ ਕਿਰਪਾ ਨਾਲ ਨਗਰ ਵਿੱਚ ਸੁੱਖ ਆਨੰਦ ਹੈ। ਦਾਸ ਦੀ ਸਿਹਤ ਕੁਝ ਢਿੱਲੀ ਹੈ। ਇਹ ਬੇਨਤੀ ਸੁਣ ਹਜ਼ੂਰ ਨੇ ਕਿਹਾ, ਉੱਤਮ ਸਿਆਂ, ਤੇਰਾ ਅੰਤ ਸਮਾਂ ਆ ਗਿਆ ਹੈ। ਜੇ ਤੇਰੀ ਹੋਰ ਰਹਿਣ ਦੀ ਇੱਛਾ ਹੋਵੇ ਤਾਂ ਸੰਤ ਗੁਲਾਬ ਸਿੰਘ ਜੀ ਘੋਲੀਏ ਵਾਲਿਆਂ ਪਾਸੋਂ ਇਲਾਜ ਕਰਾ ਲੈ। ਇਹ ਹੁਕਮ ਬਾਬਾ ਜੀ ਦਾ ਭਾਈ ਸਾਹਿਬ ਇਸ ਰਮਜ਼ ਨੂੰ ਸਮਝ ਗਏ, ਕਿਉਂਕਿ ਇਹ ਅਖੀਰੀ ਪਰਚਾ ਸੀ ਕਿ ਸੰਸਾਰ ਵਿੱਚ ਰਹਿੰਦਿਆਂ ਬਾਲ ਬੱਚੇ ਵਿੱਚ ਮੋਹ ਹੈ ਜਾਂ ਨਹੀਂ। ਦੂਜਾ ਸੰਸਾਰ ਵਿੱਚ ਜੀਣਾ ਚਾਹੁੰਦੇ ਹਨ ਜਾਂ ਭਾਣਾ ਮੰਨ ਕੇ ਸੰਸਾਰ ਨੂੰ ਛੱਡਣਾ ਚਾਹੁੰਦੇ ਹਨ। ਇਸ ਰਮਜ਼ ਨੂੰ ਸਮਝ ਅੱਗੋਂ ਉੱਤਰ ਦਿੱਤਾ, ਗਰੀਬ ਨਿਵਾਜ, ਜੇ ਤੂੰ ਤੁਠਾ ਕਿਰਪਾ ਨਿਧਾਨ ਨਾ ਦੂਜਾ ਵੇਖ ਹਾਲ। ਪਾਤਸ਼ਾਹ, ਜੇ ਅਕਾਲ ਪੁਰਖ ਦਾ ਹੁਕਮ ਆ ਗਿਆ ਹੈ ਤਾਂ ਮੈਨੂੰ ਜਿਊਣ ਦੀ ਇੱਛਾ ਨਹੀਂ ਹੈ। ਗਰੀਬ ਨਿਵਾਜ, ਆਪ ਜੀ ਆਪਣੇ ਪਾਸ ਬੁਲਾ ਕੇ ਹੁਣ ਹੋਰ ਦਰਵਾਜ਼ੇ ਤੇ ਨਾ ਭੇਜੋ। ਪਾਤਸ਼ਾਹ, ਹੁਣ ਹੋਰ ਕਿਤੇ ਨਹੀਂ ਜਾਣਾ, ਤੁਹਾਡੇ ਚਰਨਾਂ ਵਿੱਚ ਹਾਂ, ਚਾਹੇ ਰੱਖੋ ਚਾਹੇ ਮਾਰੋ। ਜਿਵੇਂ ਆਪ ਜੀ ਕਰੋਗੇ ਉਵੇਂ ਹੀ ਵਾਹ ਵਾਹ, ਵਾਹ ਵਾਹ, ਵਾਹ ਵਾਹ। ਬਾਬਾ ਜੀ ਚੁੱਪ ਕਰ ਗਏ। ਹੁਣ ਭਾਈ ਸਾਹਿਬ ਹਜ਼ੂਰੀ ਸੇਵਾ ਕਰਨ ਲੱਗੇ। ਪੰਜ ਸੱਤ ਦਿਨ ਬੀਤੇ, ਬਾਬਾ ਜੀ ਨੇ ਫਿਰ ਪਰਖ ਕਰਨ ਵਾਸਤੇ ਬਚਨ ਕੀਤਾ, ਉੱਤਮ, ਸਰੀਰ ਦੀ ਤੰਦਰੁਸਤੀ ਵਾਸਤੇ ਸੰਤਾਂ ਪਾਸ ਜਾ ਕੇ ਇਲਾਜ ਕਰਾ ਲੈ, ਹੋਰ ਚਾਰ ਦਿਨ ਸੰਸਾਰ ਵਿੱਚ ਸੁੱਖ ਮਿਲ ਜਾਏਗਾ। ਅੱਗੋਂ ਬੇਨਤੀ ਕੀਤੀ, ਗਰੀਬ ਨਿਵਾਜ, ਪਾਤਸ਼ਾਹ, ਤੁਹਾਡੇ ਚਰਨਾਂ ਵਿੱਚ ਹੀ ਸੁੱਖ ਹੈ, ਆਪਣੇ ਪਾਸ ਬੁਲਾ ਕੇ ਹੋਰ ਬੂਹਾ ਨਾ ਦਿਖਾਓ। ਜੇ ਘਰ ਘਰ ਹੰਢੇ ਮੰਗਦਾ, ਧਿਗ ਜੀਵਨ ਧਿਗ ਵੇਸ। ਭਾਵ ਦਰ ਦਰ ਜਾਣ ਨਾਲੋਂ ਮਰ ਜਾਣਾ ਹੀ ਚੰਗਾ ਹੈ। ਬਾਬਾ ਜੀ ਨੇ ਕਿਹਾ, ਉੱਤਮ, ਇਹ ਵੀ ਸਾਡਾ ਹੀ ਹੁਕਮ ਹੈ, ਸੰਤਾਂ ਕੋਲ ਜਾ ਕੇ ਇਲਾਜ ਕਰਾ ਲਓ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਆਪ ਜੀ ਨੇ ਬਚਨ ਕੀਤਾ ਹੈ, ਅੰਤ ਸਮਾਂ ਨੇੜੇ ਆ ਗਿਆ ਹੈ। ਉਹ ਇਲਾਜ ਤਾਂ ਕਰ ਸਕਦੇ ਹਨ, ਪਰ ਦਿਨ ਤਾਂ ਵੱਧ ਘੱਟ ਨਹੀਂ ਕਰ ਸਕਦੇ। ਪਾਤਸ਼ਾਹ, ਹੁਕਮ ਅਨੁਸਾਰ ਤਾਂ ਚਾਹੇ ਨਰਕਾਂ ਵਿੱਚ ਭੇਜ ਦਿਓ, ਪਰ ਮੌਤ ਤੋਂ ਡਰ ਕੇ ਉਹਨਾਂ ਪਾਸ ਨਹੀਂ ਜਾਣਾ। ਹੁਣ ਹਜ਼ੂਰ ਨੇ ਕਿਹਾ, ਹੋਰ ਕੋਈ ਫੁਰਨਾ ਹੈ ਤਾਂ ਦੱਸ, ਜੇ ਕਹੇ ਤਾਂ ਹੋਰ ਉਮਰ ਵਧਾ ਦਿੰਦੇ ਹਾਂ, ਜੇ ਕਹੇ ਤਾਂ ਇੰਦਰ ਪਦਵੀ ਦੇ ਦਿੰਦੇ ਹਾਂ, ਜੇ ਕਹੇ ਤਾਂ ਚੱਕਰਵਰਤੀ ਪਾਤਸ਼ਾਹੀ ਦੇ ਦਿੰਦੇ ਹਾਂ, ਜੋ ਫੁਰਨਾ ਹੈ ਪ੍ਰਗਟ ਕਰ।
ਅੱਗੋਂ ਬੇਨਤੀ ਕੀਤੀ, ਮਿਹਰਾਂ ਦੇ ਸਾਈਂ, ਕਿਸੇ ਪਦਾਰਥ ਦੀ ਲੋੜ ਨਹੀਂ ਹੈ, ਇੱਕੋ ਹੀ ਅਰਜ਼ ਹੈ, ਤੇਰੇ ਚਰਨਾਂ ਨਾਲ ਬਣ ਆਵੇ, ਮੇਰੀ ਯਾਦ ਤੁਹਾਡੇ ਘਰ ਬਣੀ ਰਹੇ। ਇਹ ਬੇਨਤੀ ਪ੍ਰਵਾਨ ਕਰਦਿਆਂ ਬਾਬਾ ਜੀ ਨੇ ਬਚਨ ਕੀਤਾ, ਉੱਤਮ, ਇਵੇਂ ਹੀ ਹੋਵੇਗਾ। ਹੁਣ ਤੂੰ ਚੱਲ ਕਲੇਰੀ ਗੁਰਦੁਆਰੇ ਵਿੱਚ ਜਾ ਕੇ ਦੋ ਦਿਨ ਆਰਾਮ ਕਰ। ਅੱਗੋਂ ਸੱਤ ਬਚਨ ਕਰ ਮੱਥਾ ਟੇਕ ਚਰਨ ਚੁੰਮ ਕੇ ਆਪਣੀਆਂ ਅੱਖਾਂ ਦੇ ਸੁੱਚੇ ਮੋਤੀ ਅੰਤਰ ਹਜ਼ੂਰ ਦੀ ਭੇਟਾ ਕੀਤੇ। ਬਾਬਾ ਜੀ ਨੇ ਮਿਹਰ ਭਰਿਆ ਸਿਰ ਤੇ ਹੱਥ ਰੱਖਿਆ, ਛਾਤੀ ਨਾਲ ਲਾਇਆ ਤੇ ਬਚਨ ਕੀਤਾ, ਉੱਤਮ ਬਾਜੀ ਜਿੱਤ ਚੱਲਿਆ, ਪਟੜੀ ਦੀ ਛਾਲ ਮਾਰ ਗਿਆ। ਭਾਈ ਸਾਹਿਬ ਭਾਈ ਉੱਤਮ ਸਿੰਘ ਜੀ ਕਲੇਰੀ ਗੁਰਦੁਆਰੇ ਪਹੁੰਚ ਗਏ। ਬਾਬਾ ਜੀ ਦੇ ਹੁਕਮ ਅਨੁਸਾਰ ਇਹ ਸਿੰਘ ਸੇਵਾ ਵਿੱਚ ਤਤਪਰ ਰਹੇ। ਸਰਦਾਰ ਕੇਸਰ ਸਿੰਘ ਲੰਬਰਦਾਰ, ਸਰਦਾਰ ਸੋਭਾ ਸਿੰਘ, ਕੇਹਰ ਸਿੰਘ ਸੁਖਮਨੀਆਂ, ਕਿਸ਼ਨ ਸਿੰਘ, ਰਾਮ ਸਿੰਘ, ਕੇਹਰ ਸਿੰਘ ਔਲਖ, ਸਰਦਾਰ ਮੇਹਰ ਸਿੰਘ, ਭਾਈ ਬਚਨ ਸਿੰਘ, ਭਾਈ ਚਤਰ ਸਿੰਘ ਕਲੇਰੀ ਗੁਰਦੁਆਰੇ ਇੱਕ ਕਮਰੇ ਵਿੱਚ ਆਸਣ ਕੀਤਾ। ਦੋ ਦਿਨ ਆਪ ਇਕੱਲੇ ਹੀ ਨਿਤਨੇਮ ਵਿੱਚ ਜੁੜੇ ਰਹੇ। ਤੀਜੇ ਦਿਨ ਆਪਣੇ ਪਾਸ ਸੁਖਮਨੀ ਸਾਹਿਬ ਦਾ ਅਖੰਡ ਪਾਠ ਸ਼ੁਰੂ ਕਰਾ ਲਿਆ। ਦੋ ਦਿਨ ਸੁਖਮਨੀ ਦਾ ਪਾਠ ਹੁੰਦਾ ਰਿਹਾ। ਤੀਜੇ ਦਿਨ ਅੰਮ੍ਰਿਤ ਵੇਲੇ ਸਾਢੇ ਪੰਜ ਦਾ ਟਾਈਮ ਹੈ, ਅੰਦਰ ਆਪਣੇ ਆਪ ਧੂੰਆਂ ਹੋ ਗਿਆ। ਇਤਨਾ ਧੂੰਆਂ ਹੋਇਆ ਕਿ ਅੰਦਰ ਬੈਠਣਾ ਵੀ ਔਖਾ ਹੋ ਗਿਆ। ਸਾਰੇ ਹੈਰਾਨ ਹਨ, ਇਹ ਧੂੰਆਂ ਕਿੱਥੋਂ ਆ ਗਿਆ? ਅੱਗ ਤਾਂ ਬਲਦੀ ਨਹੀਂ ਹੈ, ਕੋਈ ਸਰਦੀ ਕਰਕੇ ਅੰਦਰ ਵੀ ਚੁੱਲ੍ਹਾ ਨਹੀਂ ਭਖਾਇਆ। ਇਹ ਕਾਰਨ ਕੀ ਬਣਿਆ, ਇਹ ਧੂੰਆਂ ਕਿੱਥੋਂ ਆ ਗਿਆ? ਪਰ ਕੁਝ ਸਮਝ ਨਾ ਪਈ। ਜਿਤਨੇ ਵੀ ਪਾਸ ਬੈਠੇ ਸਨ ਸਾਰੇ ਬਾਹਰ ਆ ਗਏ, ਇੱਕ ਪਾਠ ਕਰਨ ਵਾਲਾ ਰਹਿ ਗਿਆ। ਭਾਈ ਸਾਹਿਬ ਨੇ ਹੁਕਮ ਦਿੱਤਾ, ਤੈਨੂੰ ਵੀ ਤਕਲੀਫ ਹੁੰਦੀ ਹੋਵੇਗੀ, ਤੂੰ ਵੀ ਬਾਹਰ ਚਲਾ ਜਾ। ਅੱਗੋਂ ਸੱਤ ਬਚਨ ਕਰ ਇਹ ਵੀ ਬਾਹਰ ਚਲਾ ਗਿਆ। ਹੁਣ ਦੇਵਤੇ ਬਿਬਾਨ ਲੈ ਕੇ ਆਏ, ਚਰਨਾਂ ਤੇ ਮੱਥਾ ਟੇਕਿਆ, ਹੱਥ ਜੋੜ ਬੇਨਤੀ ਕੀਤੀ, ਭਾਈ ਸਾਹਿਬ, ਆਪ ਜੀ ਵਾਸਤੇ ਦਰਗਾਹ ਵਿੱਚੋਂ ਬਿਬਾਨ ਆਇਆ ਹੈ। ਆਪ ਜੀ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਯਾਦ ਕੀਤਾ ਹੈ। ਅੱਗੋਂ ਭਾਈ ਸਾਹਿਬ ਨੇ ਉੱਤਰ ਦਿੱਤਾ, ਜੀ ਆਇਆਂ, ਜਿਨ੍ਹਾਂ ਰਾਹਾਂ ਤੋਂ ਆਏ ਰਾਹਾਂ ਤੋਂ ਸਦਕੇ, ਮੈਂ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਉਡੀਕ ਵਿੱਚ ਬੈਠਾ ਹਾਂ। ਦਿਨ ਰਾਤ ਵੇਲਾ ਵਕਤ ਮਿੰਟ ਸਕਿੰਟ ਸਾਹਿਬ ਦੇ ਹੁਕਮ ਦੀ ਪੰਜ ਦਿਨਾਂ ਤੋਂ ਉਡੀਕ ਕਰ ਰਿਹਾ ਹਾਂ। ਸੱਤ ਬਚਨ ਕਰ ਪਾਲਕੀ ਵਿੱਚ ਬੈਠ ਗਏ। ਦੇਵਤਿਆਂ ਨੇ ਸ਼ਬਦ ਪੜ੍ਹਨਾ ਸ਼ੁਰੂ ਕਰ ਦਿੱਤਾ। ਰਾਗ ਮਾਰੂ ਤਾਰ ਚੰਚਲ, ਧੀਮੀ ਜਿਹੀ ਸੁਰ ਵਿੱਚ। ਖੁੱਲਿਆ ਕਰਮ ਕਿਰਪਾ ਪਈ ਠਾਕੁਰ, ਕੀਰਤਨ ਹਰ ਹਰ ਗਾਈ। ਸ਼ਰਮ ਥਾਕਾ ਪਾਏ ਬਿਸਰਾਮਾ, ਮਿਟ ਗਈ ਸਗਲੀ ਧਾਈ। ਅਬ ਮੋਹਿ ਜੀਵਨ ਪਦਵੀ ਪਾਈ, ਚੀਤ ਆਇਓ ਮਨ ਪੁਰਖ ਬਿਧਾਤਾ, ਸੰਤਨ ਕੀ ਸਰਣਾਈ। ਰਹਾਉ। ਕਾਮ ਕ੍ਰੋਧ ਲੋਭ ਮੋਹ ਨਿਵਾਰੇ, ਨਿਵਰੇ ਸਗਲ ਬੈਰਾਈ। ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤੇ ਨਾ ਭਇਓ ਦੁਰਾਈ।
ਇਹ ਸ਼ਬਦ ਪੜ੍ਹਦਿਆਂ ਪੜ੍ਹਦਿਆਂ ਬੀਬਾਨ ਬਾਹਰ ਨਿਕਲਿਆ। ਜਿਹੜੇ ਬਾਹਰ ਸਿੰਘ ਸਨ, ਉਹਨਾਂ ਨੇ ਆਵਾਜ਼ ਸੁਣੀ, ਹੈਰਾਨ ਹੋਏ, ਗੌਰ ਨਾਲ ਦੇਖਣ ਲੱਗੇ, ਇਹ ਆਵਾਜ਼ ਕਿੱਥੋਂ ਆਈ ਹੈ? ਧੂੰਏਂ ਦੀਆਂ ਚੁੰਧਿਆਈਆਂ ਅੱਖਾਂ ਨੂੰ ਮਲ ਕੇ ਵੇਖਿਆ, ਸੁਰਤ ਪੂਰੀ ਟਿਕਾ ਕੇ ਕੰਨਾਂ ਨਾਲ ਸੁਣਿਆ ਤਾਂ ਇਉਂ ਪ੍ਰਤੀਤ ਹੋਇਆ ਜਿਵੇਂ ਕੋਈ ਬੜੀ ਖੂਬਸੂਰਤ ਪਾਲਕੀ ਹੀਰਿਆਂ ਦੀ ਜੜਤ ਕੀਤੀ ਹੈ, ਮੋਤੀਆਂ ਦੀਆਂ ਝਾਲਰਾਂ ਲਟਕ ਰਹੀਆਂ ਹਨ, ਚੰਦਨ ਅਤੇ ਰੂੰ ਕੇਵੜੇ ਦੀ ਖੁਸ਼ਬੂ ਆ ਰਹੀ ਹੈ, ਬਿਜਲੀ ਦੀ ਤਰ੍ਹਾਂ ਲਿਸ਼ਕਾਰੇ ਪੈ ਰਹੇ ਹਨ। ਵਿੱਚ ਭਾਈ ਉੱਤਮ ਸਿੰਘ ਜੀ ਦੀ ਪਵਿੱਤਰ ਰੂਹ ਦੇ ਉੱਪਰ ਚੋਰ ਹੋ ਰਿਹਾ ਹੈ। ਦੇਵਤੇ ਫੁੱਲਾਂ ਦੀ ਵਰਖਾ ਕਰ ਰਹੇ ਹਨ, ਜੈ ਜੈਕਾਰ ਹੋ ਰਹੀ ਹੈ ਤੇ ਦੇਵਤੇ ਇਹ ਸ਼ਬਦ ਪੜ੍ਹ ਰਹੇ ਹਨ, ਚਲੇ ਜਨਮ ਸਵਾਰ ਵਖਰ ਸੱਚ ਲੈ, ਪਤ ਪਾਏ ਦਰਬਾਰ ਸਤਿਗੁਰੂ ਸ਼ਬਦ ਪੈ। ਇਸ ਤਰ੍ਹਾਂ ਦਾ ਸਮਾਂ ਦੇਖ ਕਮਰੇ ਦੇ ਅੰਦਰ ਆਏ, ਕੀ ਤੱਕਿਆ, ਭਾਈ ਉੱਤਮ ਸਿੰਘ ਜੀ ਦਾ ਸਥੂਲ ਸਰੀਰ ਹੈ ਅਤੇ ਸੂਖਸ਼ਮ ਸਰੀਰ ਚਲਾ ਗਿਆ ਹੈ। ਇਹ ਕੁਝ ਦੇਖ ਹਾਹਾਕਾਰ ਮਚ ਗਈ। ਭਾਈ ਕੇਹਰ ਸਿੰਘ ਲੰਬਰਦਾਰ ਨੂੰ ਬਾਬਾ ਜੀ ਪਾਸ ਬੇਨਤੀ ਕਰਨ ਭੇਜਿਆ। ਲੰਬਰਦਾਰ ਦੌੜ ਕੇ ਨਾਨਕਸਰ ਪੁੱਜਾ। ਖਿੜਕੀ ਦੇ ਪਾਸ ਆਵਾਜ਼ ਦੇਣੀ ਹੀ ਚਾਹੁੰਦਾ ਸੀ ਕਿ ਅੰਦਰੋਂ ਗੱਲਾਂ ਦੀ ਆਵਾਜ਼ ਸੁਣਾਈ ਦਿੱਤੀ। ਲੰਬਰਦਾਰ ਚੁੱਪ ਕਰਕੇ ਸੁਣਨ ਲੱਗਿਆ। ਉਹ ਇਹ ਆਵਾਜ਼ ਸੀ, ਕਿਸੇ ਨੇ ਬਾਬਾ ਜੀ ਨੂੰ ਮੱਥਾ ਟੇਕਿਆ ਹੈ। ਹਜ਼ੂਰ ਨੇ ਆਪਣੀ ਛਾਤੀ ਨਾਲ ਲਾਇਆ ਤੇ ਕਿਹਾ, ਬੱਲੇ ਓਏ ਮਰਦਾ, ਕਰਕੇ ਦਿਖਾ ਦਿੱਤੀ ਹੈ। ਸਿਰ ਨੂੰ ਸਿਰੇ ਤੱਕ ਨਿਭਾ ਦਿੱਤਾ ਹੈ, ਦੁਨੀਆ ਵਿੱਚੋਂ ਖੱਟ ਕੇ ਲੈ ਚੱਲਿਆ ਹੈ। ਇਸ ਤਰ੍ਹਾਂ ਬਾਬਾ ਜੀ ਪਾਸੋਂ ਪ੍ਰਸੰਨਤਾ ਲਈ ਹੁਣ ਆਵਾਜ਼ ਦੀ ਸੁਣਾਈ ਬੰਦ ਹੋ ਗਈ। ਕੇਹਰ ਸਿੰਘ ਨੇ ਸਤਿਨਾਮ ਸ੍ਰੀ ਵਾਹਿਗੁਰੂ ਦੀ ਉੱਚੀ ਆਵਾਜ਼ ਦਿੱਤੀ। ਹਜ਼ੂਰ ਨੇ ਅੰਦਰ ਬੁਲਾ ਲਿਆ। ਮੱਥਾ ਟੇਕ ਕੇ ਬੇਨਤੀ ਕੀਤੀ, ਪਾਤਸ਼ਾਹ, ਭਾਈ ਉੱਤਮ ਸਿੰਘ ਜੀ ਚੜ੍ਹਾਈ ਕਰ ਗਏ ਹਨ। ਹਜ਼ੂਰ ਨੇ ਕਿਹਾ, ਉਹ ਤਾਂ ਸਾਡੇ ਪਾਸ ਪਹੁੰਚ ਗਿਆ ਹੈ, ਤੁਸੀਂ ਕੋਈ ਨਜ਼ਾਰਾ ਦੇਖਿਆ ਹੈ ਜਾਂ ਨਹੀਂ? ਕੇਹਰ ਸਿੰਘ ਨੇ ਹੱਥ ਜੋੜ ਜੋ ਸਮਾਂ ਦੇਖਿਆ ਸੀ ਕਹਿ ਸੁਣਾਇਆ। ਹਜ਼ੂਰ ਨੇ ਪੁੱਛਿਆ, ਅੱਜ ਕੀ ਤਰੀਕ ਹੈ? ਲੰਬਰਦਾਰ ਨੇ ਕਿਹਾ, ਜੀ ਅੱਜ ਫੱਗਣ ਦੀ ਛੱਬੀ ਤਰੀਕ ਹੈ। ਹਜ਼ੂਰ ਨੇ ਕਿਹਾ, ਲੰਬਰਦਾਰਾ, ਮਾਘ ਦੇ ਮਹੀਨੇ ਵਿੱਚ ਜੋ ਜੀਵ ਜਪ ਤਪ ਮਹਾਂਪੁਰਖਾਂ ਦੀ ਸੰਗਤ ਕਰਦਾ ਹੈ, ਉਸ ਦੀ ਕਮਾਈ ਨੂੰ ਫੱਗਣ ਵਿੱਚ ਫਲ ਲੱਗਦਾ ਹੈ। ਤਿਵੇਂ ਹੀ ਜੋ ਇਸ ਜੀਵ ਨੇ ਇਸ ਸੰਸਾਰ ਵਿੱਚ ਆ ਕੇ ਜਪ ਤਪ ਮਹਾਂਪੁਰਖਾਂ ਦੀ ਸੰਗਤ ਕੀਤੀ ਹੈ, ਉਸ ਦੀ ਕਮਾਈ ਦਾ ਨਤੀਜਾ ਅੰਤ ਸਮੇਂ ਮਿਲਦਾ ਹੈ। ਤਿਵੇਂ ਹੀ ਭਾਈ ਉੱਤਮ ਸਿੰਘ ਦੀ ਕਮਾਈ ਨੂੰ ਅੰਤ ਸਮੇਂ ਫੱਗਣ ਦੇ ਮਹੀਨੇ ਵਿੱਚ ਫਲ ਪ੍ਰਾਪਤ ਹੋਇਆ ਹੈ। ਫਿਰ ਅੱਜ ਦੋ ਤੇਰਾਂ ਭਾਵ ਛੱਬੀ ਤਰੀਕ ਹੈ। ਤੇਰਾਂ ਹੀ ਤੇਰਾਂ ਕਰਦਾ ਕਰਦਾ ਤੇਰਾਂ ਤੂੰ ਵਾਹਿਗੁਰੂ ਵਿੱਚ ਸਮਾ ਗਿਆ ਹੈ। ਹੁਣ ਲੰਬਰਦਾਰ ਨੇ ਬੇਨਤੀ ਕੀਤੀ, ਪਾਤਸ਼ਾਹ, ਹੁਣ ਉਹਨਾਂ ਦੇ ਸਸਕਾਰ ਦੀ ਕਿਸ ਤਰ੍ਹਾਂ ਰਸਮ ਕਰੀਏ? ਹਜ਼ੂਰ ਨੇ ਕਿਹਾ, ਤੂੰ ਚੱਲ, ਕਲੇਰੀ ਸਰੀਰ ਦੇ ਪਾਸ ਸੁਖਮਨੀ ਦਾ ਪਾਠ ਜਾਰੀ ਰੱਖਣਾ, ਰੋਣਾ ਨਹੀਂ, ਗੱਲਾਂ ਨਹੀਂ ਕਰਨੀਆਂ, ਚਿੰਤਾ ਅਤੇ ਕਲਪਨਾ ਨਹੀਂ ਕਰਨੀ।
ਅਸੀਂ ਹੋਰ ਆਦਮੀ ਭੇਜਾਂਗੇ, ਉਹ ਚੰਗੀ ਤਰ੍ਹਾਂ ਸਾਰੇ ਸਮੇਂ ਨੂੰ ਸੰਭਾਲ ਲੈਣਗੇ। ਕੇਹਰ ਸਿੰਘ ਮੱਥਾ ਟੇਕ ਕਲੇਰੀ ਪਹੁੰਚਿਆ। ਬਾਬਾ ਜੀ ਨੇ ਭਾਈ ਸੰਤਾ ਸਿੰਘ ਰਾਗੀ, ਮੇਵਾ ਸਿੰਘ, ਪ੍ਰੀਤਮ ਸਿੰਘ, ਬਾਬਾ ਡਰੋਲੀ ਅਤੇ ਰਤਨ ਸਿੰਘ ਇਹਨਾਂ ਨੂੰ ਪਾਸ ਬੁਲਾਇਆ। ਸਾਰੀ ਮਰਿਆਦਾ ਸਮਝਾਈ ਤੇ ਸਸਕਾਰ ਕਰਨ ਦਾ ਹੁਕਮ ਦਿੱਤਾ। ਇਹ ਸੱਤ ਬਚਨ ਕਰ ਕਲੇਰੀ ਪਹੁੰਚੇ। ਰਸਤੇ ਵਿੱਚ ਪ੍ਰੀਤਮ ਸਿੰਘ, ਮੇਵਾ ਸਿੰਘ ਸੋਚਦੇ ਹਨ, ਜੇ ਕਿਤੋਂ ਫੁੱਲ ਮਿਲ ਜਾਣ ਤਾਂ ਠੀਕ ਹੈ, ਕਿਉਂਕਿ ਅੱਜ ਕੱਲ੍ਹ ਖਿਜ਼ਾ ਦੀ ਮੌਸਮ ਹੈ, ਫੁੱਲ ਘੱਟ ਹੀ ਹੁੰਦੇ ਹਨ। ਇਹ ਬਚਨ ਕਰ ਹੀ ਰਹੇ ਸੀ ਕਿ ਇੱਕ ਬੂਟੀ ਐਸੀ ਨਜ਼ਰ ਵਿੱਚ ਆਈ, ਇਸ ਦੇ ਉੱਪਰ ਫੁੱਲ ਹੀ ਫੁੱਲ ਲੱਗੇ ਹਨ। ਦੇਖ ਕੇ ਬੜੇ ਹੀ ਖੁਸ਼ ਹੋਏ, ਨਾਲੇ ਫੁੱਲ ਤੋੜਦੇ ਹਨ, ਨਾਲੇ ਕਹਿੰਦੇ ਹਨ, ਇਹ ਕਾਹਦੇ ਫੁੱਲ ਹੋਏ, ਅੱਗੇ ਕਦੇ ਦੇਖੇ ਤਾਂ ਹਨ ਨਹੀਂ। ਪ੍ਰੀਤਮ ਸਿੰਘ ਨੇ ਕਿਹਾ, ਸੰਤਾਂ ਕੇ ਕਾਰਜ ਆਪ ਖਲੋਆ, ਆਪ ਹੀ ਨਿਰੰਕਾਰ ਨੇ ਫੁੱਲ ਪ੍ਰਗਟ ਕੀਤੇ ਹਨ। ਅੱਗੇ ਰੋਜ਼ ਲੰਘਦੇ ਹਾਂ, ਕਦੇ ਨਹੀਂ ਦੇਖੇ। ਕੈਸੇ ਸੋਹਣੇ ਫੁੱਲ ਹਨ। ਸਾਰੇ ਫੁੱਲ ਤੋੜ ਕੇ ਲੈ ਗਏ। ਉੱਥੇ ਹੁਕਮ ਅਨੁਸਾਰ ਨਵਾਂ ਮੰਜਾ ਨਿਵਾਰ ਨਾਲ ਉਣਿਆ। ਭਾਈ ਸਾਹਿਬ ਜੀ ਨੂੰ ਦਹੀਂ ਨਾਲ ਇਸ਼ਨਾਨ ਕਰਾਇਆ। ਜੋ ਬਾਬਾ ਜੀ ਨੇ ਆਪਣੇ ਬਸਤਰ ਦਿੱਤੇ ਸਨ, ਉਹ ਪਹਿਲਾਂ ਪਹਿਨਾਏ। ਬੈਰਾਗਨ ਲਗਾ ਕੇ ਸਮਾਧੀ ਸਥਿਤ ਕੀਤਾ। ਫੁੱਲਾਂ ਦੇ ਹਾਰ ਗਲ ਵਿੱਚ ਪਾਏ। ਅਤਰ ਸਾਰੇ ਬਸਤਰਾਂ ਨੂੰ ਲਾਇਆ। ਰੂੰ ਕੇਵੜਾ ਛਿੜਕਿਆ। ਮਾਲਾ ਗਲ ਵਿੱਚ ਪਾਈ। ਸੰਗਤਾਂ ਨੇ ਗੁਰਦੁਆਰੇ ਤੋਂ ਲੈ ਕੇ ਸਿਵਿਆਂ ਤੱਕ ਛਿੜਕਾਅ ਕੀਤਾ, ਝਾੜੂ ਦਿੱਤਾ, ਪੱਟੀਆਂ ਵਿਛਾਈਆਂ, ਉੱਪਰ ਫੁਲਕਾਰੀਆਂ ਅਤੇ ਬਾਗ ਵਿਛਾਏ। ਸਾਰੀ ਤਿਆਰੀ ਕਰ ਕੀਰਤਨ ਸ਼ੁਰੂ ਕਰ ਦਿੱਤਾ। ਕੀਰਤਨੀਏ ਭਾਈ ਸੰਤਾ ਸਿੰਘ ਨੇ ਸ਼ਬਦ ਪੜ੍ਹਿਆ। ਧਾਰਨਾ ਸੇਵਕ ਕੀ ਓੜਕ ਨਿਬਹੀ ਪ੍ਰੀਤ। ਅੰਤਰਾ ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਸ਼ਬਦ ਮਾਨ ਮੋਹ ਅਰ ਲੋਭ ਵਿਕਾਰਾ ਬਿਓ ਚੀਤ ਨਾ ਘਾਲਿਓ। ਨਾਮ ਰਤਨ ਗੁਣਾ ਹਰ ਬਣਜੇ ਲਾਦ ਵਖਰ ਲੈ ਚਾਲਿਓ। ਰਾਗੀ ਸਿੰਘ ਬਿਬਾਨ ਦੇ ਪਾਸ ਕੀਰਤਨ ਕਰ ਰਹੇ ਹਨ। ਬਾਹਰ ਵਿਹੜੇ ਦੀ ਕੰਧ ਢਾਹ ਕੇ ਬਿਬਾਨ ਨੂੰ ਬਾਹਰ ਕੱਢਿਆ। ਸੰਗਤ ਦਾ ਬਹੁਤ ਇਕੱਠ ਹੋ ਗਿਆ। ਜਿੱਥੋਂ ਜਿੱਥੋਂ ਤੱਕ ਪਤਾ ਲੱਗਿਆ, ਸੰਗਤਾਂ ਦਰਸ਼ਨ ਕਰਨ ਆ ਰਹੀਆਂ ਹਨ। ਜਦੋਂ ਬਿਬਾਨ ਅੰਦਰੋਂ ਚੁੱਕਿਆ, ਉਸ ਵਕਤ ਜੋ ਸੰਗਤ ਕੀਰਤਨੀਆਂ ਤੋਂ ਦੂਰ ਸੀ, ਉਹਨਾਂ ਨੂੰ ਇਹ ਆਵਾਜ਼ ਸੁਣਾਈ ਦਿੱਤੀ, ਗੁਰੂ ਨਾਨਕ ਤੈਨੂੰ ਜੈ ਹੋਵੇ, ਤੁਹਾਨੂੰ ਜੈ ਹੋਵੇ, ਤੁਹਾਨੂੰ ਜੈ ਹੋਵੇ। ਨਾਲ ਹੀ ਆਕਾਸ਼ ਵਿੱਚ ਡੰਕੇ ਖੜਕੇ। ਲੋਕੀ ਬੜੇ ਹੈਰਾਨ ਹੋਏ ਕਿ ਬੜੀ ਅਚਰਜ ਦੀ ਗੱਲ ਹੈ ਕਿ ਆਕਾਸ਼ ਵਿੱਚ ਨਗਾਰੇ ਦੀ ਅਤੇ ਜੈ ਜੈਕਾਰ ਦੀ ਆਵਾਜ਼ ਆ ਰਹੀ ਹੈ। ਐਸੀ ਅੱਗੇ ਕਦੇ ਦੇਖਣ ਸੁਣਨ ਵਿੱਚ ਨਹੀਂ ਆਈ। ਸੰਗਤਾਂ ਆਪਸ ਵਿੱਚ ਦੇਖ ਕੇ ਹੈਰਾਨ ਵੀ ਹਨ ਤੇ ਖੁਸ਼ ਵੀ ਹਨ ਤੇ ਕਈ ਸੱਜਣ ਗੱਲਾਂ ਕਰਦੇ ਹਨ, ਭਾਈ ਇਹ ਸਭ ਬਾਬਾ ਜੀ ਦੀ ਸੇਵਾ ਅਤੇ ਸਿਮਰਨ ਦਾ ਫਲ ਹੈ। ਇਸੇ ਤਰ੍ਹਾਂ ਬਿਬਾਨ ਉਠਾ ਲਿਆ। ਅੱਗੇ ਅੱਗੇ ਕੀਰਤਨ ਹੋ ਰਿਹਾ ਹੈ, ਪਿੱਛੇ ਨਾਲ ਹੀ ਬਿਬਾਨ ਆ ਰਿਹਾ ਹੈ। ਸੰਗਤਾਂ ਦਾ ਦੂਰ ਤੱਕ ਇਕੱਠ ਹੈ। ਕੋਈ ਸੱਜ ਵਿਆਹੀਆਂ ਬੀਬੀਆਂ ਅਤੇ ਲਾੜੇ ਵੀ ਦਰਸ਼ਨ ਕਰਨ ਆਏ। ਜਿਨ੍ਹਾਂ ਦੇ ਬਾਲ ਬੱਚਾ ਨਹੀਂ ਸੀ ਹੁੰਦਾ, ਕਈ ਬੀਬੀਆਂ ਬਿਬਾਨ ਦੀ ਪਰਕਰਮਾ ਕਰ ਬਿਬਾਨ ਦੇ ਨੀਚੇ ਦੀ ਲੰਘੀਆਂ।
ਹੋਰ ਪ੍ਰਸ਼ਾਦ, ਗਰੀ, ਛੁਹਾਰੇ, ਬਦਾਮ, ਪਿਸਤਾ ਅਤੇ ਪਤਾਸਿਆਂ ਦਾ ਢੇਰ ਲੱਗ ਗਿਆ। ਹੌਲੀ-ਹੌਲੀ ਬਿਬਾਨ ਕੀਰਤਨ ਸਮੇਤ ਜਾ ਰਿਹਾ ਹੈ। ਕੋਈ ਫੁੱਲਾਂ ਦੀ ਵਰਖਾ ਕਰਦਾ ਹੈ, ਕੋਈ ਪਤਾਸੇ ਪਿਆ ਉਛਾਲਦਾ ਹੈ, ਕੋਈ ਰੂੰ ਕੇਵੜਾ ਪਿਆ ਛਿੜਕਦਾ ਹੈ, ਕੋਈ ਸਿੰਘ ਚੋਰ ਪਏ ਕਰਦੇ ਹਨ। ਹੁਣ ਕੀਰਤਨ ਦੀ ਧਾਰਨਾ ਬਦਲਾਈ ਤੇ ਇਹ ਸ਼ਬਦ ਸ਼ੁਰੂ ਕੀਤਾ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਪੱਲਿਆ। ਜਿਸ ਵੇਲੇ ਅੱਧਾ ਰਸਤਾ ਸ਼ਬਦ ਪੜ੍ਹਦੇ ਪਹੁੰਚੇ ਤਾਂ ਜੱਥਾ ਬਦਲਿਆ। ਮੇਵਾ ਸਿੰਘ, ਗੁਰਦਿਆਲ ਸਿੰਘ ਤੇ ਨਿਹਾਲ ਸਿੰਘ ਕੀਰਤਨ ਕਰਨ ਲੱਗੇ। ਧਾਰਨਾ ਦੁਨੀਆ ਕੂੜ ਦਾ ਪਸਾਰਾ, ਜਪਦਾ ਕਿਉਂ ਨਹੀਂ ਨਾਮ, ਬੰਦਿਆ ਜਪਦਾ ਕਿਉਂ ਨਹੀਂ ਨਾਮ, ਬੰਦਿਆ ਜਪਦਾ ਕਿਉਂ ਨਹੀਂ। ਸ਼ਬਦ ਕੂੜ ਰਾਜਾ ਕੂੜ ਪ੍ਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ, ਬੰਦਿਆ ਜਪਦਾ ਕਿਉਂ ਨਹੀਂ। ਪ੍ਰਮਾਣ ਪਹਿਲਾ, ਚਲੋ ਚਲੀ ਦਾ ਮੇਲਾ, ਇੱਥੇ ਸਭ ਦੀ ਕੂਚ ਤਿਆਰੀ ਹੈ। ਇਤਨੀ ਗੱਲ ਦਾ ਪਤਾ ਨਹੀਂ ਕਿ ਝੱਟ ਨੂੰ ਕਿਸ ਦੀ ਵਾਰੀ ਹੈ। ਦੂਜਾ, ਜਦ ਆਇਆ ਤੂੰ ਦੁਨੀਆ ਮੇਂ ਸਭ ਹੱਸਤੇ ਥੇ ਤੂੰ ਰੋਤਾ ਥਾ, ਬਸਰ ਕਰ ਜ਼ਿੰਦਗੀ ਐਸੀ ਹੋਈ ਸਭ ਰੋਤੇ ਹੈ ਤੂੰ ਹੱਸਤਾ ਜਾ। ਇਸ ਤਰ੍ਹਾਂ ਕੀਰਤਨ ਕਰਦਿਆਂ ਕਰਦਿਆਂ ਸੀਵਿਆਂ ਵਿੱਚ ਪਹੁੰਚੇ। ਹੁਣ ਬਿਬਾਨ ਧਰਤੀ ਤੇ ਰੱਖ ਦਿੱਤਾ। ਆਕਾਸ਼ ਵਿੱਚ ਦੂਜੀ ਵਾਰ ਫਿਰ ਇਹ ਆਵਾਜ਼ ਆਈ, ਗੁਰੂ ਨਾਨਕ ਤੈਨੂੰ ਜੈ ਹੋਵੇ, ਤੇਰੀ ਜੈ ਹੋਵੇ, ਤੇਰੀ ਜੈ ਹੋਵੇ। ਨਾਲ ਹੀ ਨਗਾਰੇ ਦੀ ਤਰ੍ਹਾਂ ਡੰਕੇ ਖੜਕੇ, ਸਾਰੀ ਸੰਗਤ ਰਲ ਕੇ ਚਿਖਾ ਚਿਣ ਰਹੀ ਹੈ। ਰਾਗੀ ਭਾਈ ਸੰਤਾ ਸਿੰਘ, ਉਜਾਗਰ ਸਿੰਘ, ਮਹਾ ਸਿੰਘ, ਪ੍ਰੀਤਮ ਸਿੰਘ, ਹੋਰ ਬੇਹੰਗਮ ਸਾਰੇ ਰਲ ਕੇ ਕੀਰਤਨ ਕਰਨ ਲੱਗੇ। ਸ਼ਬਦ ਪੜ੍ਹਿਆ। ਧਾਰਨਾ ਦੇਹੁ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਸ਼ਬਦ ਜੇਕਰ ਕਿਰਤ ਆਖੀਏ ਕਰਤੇ ਕਾ ਹੋਏ ਵਿਚਾਰੋ, ਤਿਤ ਕਰ ਗਾਵੋ ਸੋਹਿਲਾ ਸਿਵਰਹੁ ਸਿਰਜਣਹਾਰੋ। ਇਸ ਤਰ੍ਹਾਂ ਕੀਰਤਨ ਹੁੰਦਾ ਰਿਹਾ। ਸੰਗਤਾਂ ਬੈਰਾਗ ਵਿੱਚ ਵੀ ਹਨ, ਖੁਸ਼ੀ ਦਾ ਵੀ ਓੜਕ ਬੰਨਾ ਕੋਈ ਨਹੀਂ, ਕਿਉਂਕਿ ਦਰਗਾਹੀ ਡੰਕੇ ਨਾ ਕਿਸੇ ਨੇ ਸੁਣੇ ਹੀ ਤੇ ਨਾ ਹੀ ਕਿਸੇ ਨੇ ਪੜ੍ਹੇ ਸੀ, ਜੋ ਅੱਜ ਅੱਖੀਂ ਦੇਖਣ ਵਿੱਚ ਆ ਰਹੇ ਸੀ। ਹੁਣ ਚਿਖਾ ਨੂੰ ਤਿਆਰ ਕਰ ਵਿੱਚ ਮੰਜੇ ਸਮੇਤ ਬਿਬਾਨ ਰੱਖਿਆ। ਚਾਰ ਚੁਫੇਰੇ ਲੱਕੜਾਂ ਚਿਣ ਕੇ ਚਾਰ ਪਰਕਰਮਾ ਕੀਤੀਆਂ, ਅਰਦਾਸਾਂ ਕਰ ਲਾਂਬੂ ਲਗਾ ਦਿੱਤਾ। ਹੁਣ ਲਾਂਬੂ ਲਗਾਉਣ ਸਾਰ ਹੀ ਤੀਜੀ ਵਾਰ ਫਿਰ ਪਹਿਲਾਂ ਦੀ ਤਰ੍ਹਾਂ ਆਕਾਸ਼ ਵਿੱਚ ਡੰਕੇ ਖੜਕੇ ਅਤੇ ਧੌਂਸਿਆਂ ਦੀ ਵੀ ਆਵਾਜ਼ ਸੁਣਾਈ ਦਿੱਤੀ। ਕੀਰਤਨ ਤੋਂ ਜੋ ਦੂਰ ਦੂਰ ਸੰਗਤ ਸੀ, ਸਭ ਸੰਗਤ ਨੂੰ ਆਵਾਜ਼ ਸੁਣਾਈ ਦਿੱਤੀ ਤੇ ਬਿਬਾਨ ਵਿੱਚੋਂ ਧੂੰਆਂ ਧਰੂ ਦੀ ਤਰਫ ਨੂੰ ਜ਼ਮੀਨ ਤੋਂ ਲੈ ਕੇ ਆਕਾਸ਼ ਤੱਕ ਨਜ਼ਰ ਆਉਣ ਲੱਗਾ। ਵਿੱਚੋਂ ਕਿਤੇ ਕਿਤੇ ਪਹਿਲੇ ਦੀ ਤਰ੍ਹਾਂ ਆਵਾਜ਼ ਵੀ ਆਉਂਦੀ ਹੈ। ਲੋਕ ਬੜੇ ਹੈਰਾਨ ਹੋਏ ਕਿ ਪੌਣ ਦੂਜੀ ਤਰਫ ਦੀ ਹੈ ਅਤੇ ਧੂੰਆਂ ਹਵਾ ਤੋਂ ਉਲਟੀ ਤਰਫ ਜਾ ਰਿਹਾ ਹੈ।
ਇਹ ਵੀ ਅਲੌਕਿਕ ਨਜ਼ਾਰਾ ਸੀ। ਇਸ ਤਰ੍ਹਾਂ ਭਾਈ ਸਾਹਿਬ ਜੀ ਦਾ ਸਵਾਗਤ ਨਾਲ ਅੰਤਮ ਸੰਸਕਾਰ ਕੀਤਾ। ਇਹ ਸਮਾਂ ਐਸਾ ਸੁਹਾਵਣਾ ਤੇ ਸੋਗ ਵਾਲਾ ਬਣਿਆ। ਹੈ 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 ਸਭ ਜਗ ਪਇਓ, ਜੈ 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 ਸੁਰਲੋਕ। ਭਾਵ ਲੋਕਾਂ ਦੇ ਵਿੱਚ ਸੋਗ ਹੋ ਰਿਹਾ ਹੈ ਅਤੇ ਦੇਵਤੇ ਜੈ ਜੈਕਾਰ ਕਰ ਰਹੇ ਹਨ। ਇਸ ਤਰ੍ਹਾਂ ਸੰਸਕਾਰ ਹੋ ਗਿਆ ਹੈ। ਹੁਣ ਕੀਰਤਨ ਸੋਹਿਲੇ ਦਾ ਪਾਠ ਕਰਕੇ ਅਰਦਾਸਾ ਕੀਤਾ। ਸਾਰੇ ਨਮਸਕਾਰ ਕਰ ਬਾਬਾ ਜੀ ਪਾਸ ਪਹੁੰਚੇ। ਸਾਰਾ ਸਮਾਚਾਰ ਹਜ਼ੂਰ ਨੇ ਦੱਸਿਆ। ਬਾਬਾ ਜੀ ਆਪਣੇ ਸੇਵਕ ਦੀ ਸੋਭਾ ਨੂੰ ਸੁਣ ਕੇ ਬੜੇ ਹੀ ਪ੍ਰਸੰਨ ਹੋਏ ਅਤੇ ਬਚਨ ਕੀਤਾ, ਗੁਰਮੁਖੋ, ਜਦੋਂ ਇਹ ਜੀਵ ਇਸ ਦੁਨੀਆ ਵਿੱਚ ਆਉਂਦਾ ਹੈ ਤਾਂ ਇਸ ਨੂੰ ਤਿੰਨ ਆਦਮੀ ਦੇਖਦੇ ਹਨ। ਪਹਿਲਾਂ ਪਿੱਤਰ ਦੇਖਦੇ ਹਨ ਕਿ ਸਾਡਾ ਉਧਾਰ ਕਰੇਗਾ। ਦੂਜਾ ਮਾਤਾ ਪਿਤਾ ਵੀ ਦੇਖਦੇ ਹਨ ਕਿ ਸਾਡੀ ਕੁਲ ਸਫਲੀ ਕਰੇਗਾ, ਸਾਡਾ ਨਾਮ ਵੀ ਰੋਸ਼ਨ ਕਰੇਗਾ। ਤੀਜਾ ਗੁਰੂ ਵੀ ਦੇਖਦਾ ਹੈ ਕਿ ਮੇਰੇ ਅੱਗੇ ਤਿੰਨ ਭੱਬੇ ਪੜ੍ਹ ਕੇ ਆਪਣਾ ਜਨਮ ਸਫਲਾ ਕਰੇਗਾ। ਸਾਹਿਬ ਫਰਮਾਉਂਦੇ ਹਨ, ਜੀਅ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਜੇਕਰ ਗੁਰੂ ਨੂੰ ਵੀ ਕੋਈ ਅਧਿਕਾਰੀ ਦਾਤ ਦੇਣ ਵਾਲਾ ਨਾ ਮਿਲੇ ਤਾਂ ਗੁਰੂ ਨੂੰ ਵੀ ਲਾਜ ਆਉਂਦੀ ਹੈ। ਇਸ ਕਰਕੇ ਗੁਰੂ ਵੀ ਨਾਮ ਦਾਨ ਸੇਵਕ ਨੂੰ ਦੇ ਕੇ ਹਰੀ ਦੇ ਨਾਲ ਮਿਲਦਾ ਹੈ ਔਰ ਖੁਸ਼ ਹੁੰਦਾ ਹੈ। ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ। ਬਾਬਾ ਜੀ ਨੇ ਕਿਹਾ, ਇਸ ਘਰ ਵਿੱਚੋਂ ਉੱਤਮ ਸਿੰਘ ਨੇ ਸਭੋ ਕੁਝ ਲਿਆ ਹੈ। ਸੋ ਹੁਣ ਬਾਗਾ ਪਿੰਡ ਨੂੰ ਚਿੱਠੀ ਪਵਾ ਦਿੱਤੀ, ਭਾਈ ਉੱਤਮ ਸਿੰਘ ਜੀ ਅਕਾਲ ਚਲਾਣਾ ਕਰ ਗਏ ਹਨ। ਉਹਨਾਂ ਦੇ ਪਿੱਛੇ ਰੋਣਾ ਨਹੀਂ, ਨਿਰੰਕਾਰ ਦਾ ਭਾਣਾ ਮੰਨਣਾ ਹੈ। ਚਿੱਠੀ ਮਿਲਣ ਤੇ ਬਾਗਾ ਪਿੰਡ ਗੁਰਦੁਆਰੇ ਬਹੁਤ ਸਾਰਾ ਇਕੱਠ ਹੋ ਗਿਆ। ਹੁਣ ਉਹਨਾਂ ਦੀ ਯਾਦ ਵਿੱਚ ਪਾਠ ਕਰਾਏ। ਭਾਈ ਸਾਹਿਬ ਦਾ ਵੱਡਾ ਸਾਲਾ ਰਾਮ ਲਾਲ ਜੀ ਬਾਬਾ ਜੀ ਪਾਸ ਫੁੱਲ ਲੈਣ ਵਾਸਤੇ ਪਹੁੰਚਿਆ। ਹਜ਼ੂਰ ਨੇ ਕਿਹਾ, ਪ੍ਰੇਮੀਆ, ਫੁੱਲਾਂ ਨੂੰ ਕੀ ਕਰੋਗੇ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਹਰਿਦੁਆਰ ਲੈ ਜਾਵਾਂਗੇ, ਗੰਗਾ ਵਿੱਚ ਤਾਰ ਦੇਵਾਂਗੇ। ਹਜ਼ੂਰ ਨੇ ਕਿਹਾ, ਬੁੱਧੂ ਨਾ ਹੋਵੇ ਤਾਂ, ਗੰਗਾ ਤਾਂ ਗੁਰਸਿੱਖਾਂ ਦੇ ਚਰਨ ਚੁੰਮਦੀ ਫਿਰਦੀ ਹੈ, ਤੂੰ ਕਹਿੰਦਾ ਹੈ ਗੰਗਾ ਤੇ ਲੈ ਜਾਵਾਂਗੇ। ਨਾਲੇ ਗੰਗਾ ਦਾ ਫਲ ਪਿਛਲੇ ਯੁੱਗਾਂ ਵਿੱਚ ਸੀ ਕਿ ਜਿਤਨਾ ਚਿਰ ਗੰਗਾ ਹੱਡੀਆਂ ਰਹਿਣਗੀਆਂ, ਉਤਨਾ ਚਿਰ ਜੀਵ ਨੂੰ ਸੁਰਗਾਂ ਦੀ ਪ੍ਰਾਪਤੀ ਹੁੰਦੀ ਸੀ। ਜਦੋਂ ਪੰਡਤ ਬਹੁਤੀਆਂ ਹੱਡੀਆਂ ਹੋਣ ਦੇ ਕਾਰਨ ਬਾਹਰ ਕੱਢ ਸਿੱਟਦੇ ਸਨ ਤਾਂ ਜੀਵ ਨੂੰ ਨਰਕਾਂ ਵਿੱਚ ਸਿੱਟਿਆ ਜਾਂਦਾ ਸੀ। ਸੋ ਸਿੱਖ ਭਾਈ ਤਿਲਕੂ ਦੀ ਤਰ੍ਹਾਂ ਸੁਰਗ ਦੇਣ ਵਾਲੇ ਦੇ ਦਰਸ਼ਨ ਹੀ ਨਹੀਂ ਕਰਨਾ ਚਾਹੁੰਦਾ, ਤੇ ਅਸੀਂ ਕਿਸ ਗੰਗਾ ਤੇ ਭੇਜ ਦਈਏ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਜਿਵੇਂ ਹੁਕਮ ਕਰੋ ਉਵੇਂ ਕਰ ਲਵਾਂਗੇ। ਬਾਬਾ ਜੀ ਨੇ ਬਚਨ ਕੀਤਾ, ਭਾਈ ਪਿਆਰਿਆ, ਉੱਤਮ ਸਾਡਾ ਸੀ, ਸਾਡੇ ਪਾਸ ਆ ਗਿਆ, ਹੋਰ ਤੂੰ ਕੀ ਲੈਣ ਵਾਸਤੇ ਆਇਆ ਹੈ? ਅਸੀਂ ਆਪਣੇ ਪਾਸ ਰੱਖਾਂਗੇ। ਅੱਗੋਂ ਰਾਮ ਲਾਲ ਨੇ ਸਤ ਬਚਨ ਕਿਹਾ, ਆਗਿਆ ਲੈ ਕੇ ਘਰ ਚਲਾ ਗਿਆ। ਬਾਬਾ ਜੀ ਨੇ ਅਸਤਾਂ ਨੂੰ ਬਰੀਕ ਪਿਸਾ ਕੇ ਦੀਵਾਨ ਵਾਲੀ ਥਾਂ ਤੇ ਖਿਲਾਰਨ ਦਾ ਹੁਕਮ ਦਿੱਤਾ। ਸੋ ਐਵੇਂ ਹੀ ਹੋਇਆ। ਇਸ ਪ੍ਰਕਾਰ ਬਾਬਾ ਜੀ ਨੇ ਆਪਣੇ ਪਿਆਰਿਆਂ ਦੀ ਬਾਂਹ ਫੜੀ ਦੀ ਲਾਜ ਰੱਖੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।